यो भी ਲਾਡਾ ਡਿਸਕਸ਼ਨ ਰੇਡੀਓ ਪ੍ਰੋਗਰਾਮ ਕੇ ਵਿੱਚ ਮੈਂ ਸਾਰਿਆਂ ਦਾ ਨਿੱਘਾ ਸਵਾਗਤ। ਅੱਜ ਦੀਆਂ ਬੜੀਆਂ ਖਬਰਾਂ ਥਾਰੇ ਗੱਲ ਸਾਂਝੀਆਂ ਕਰ ਰਿਹਾ। ਬਿਕਰਮ ਮਜੀਠੀਆ ਕੇ ਮੁਸ਼ਕਲਾਂ ਵਧ ਗਈਆਂ ਵੀਰ। ਐਸ I T ਨੇ ਇੱਕ ਨਵਾਂ ਸੰਮਣ ਭੇਜਿਆ ਯੋ ਸੁਖਬੀਰ ਬਾਦਲ ਦਾ ਯੋ ਜਿਹੜਾ ਸਾਲਾ ਬਿਕਰਮ ਮਜੀਠੀਆ, ਕਰੋੜਾਂ ਰੁਪਏ ਕੀ ਡਰੱਗ ਤਸਕਰੀ ਦਾ ਮਾਮਲਾ, ਇਸਕੇ ਵਿੱਚ ਮੈਂ ਸਪੈਸ਼ਲ ਜਿਹੜੀ ਟੀਮ ਬਣਾਈ ਹੈ ਐਸ I T, Shiromani Akali Dal ਦਾ ਜਿਹੜਾ ਇਹ ਆਗੂ ਬਿਕਰਮ ਮਜੀਠੀਆ, ਇਸ ਨੂੰ ਫੇਰ ਸੰਮਣ ਭੇਜਤਿਆ ਵੀਰ। ਔਰ ਅਠਾਰਾਂ ਜੁਲਾਈ ਨੂੰ ਸਵੇਰੇ ਦਸ ਵਜੇ ਪਟਿਆਲੇ ਬੁਲਾਇਆ ਗਿਆ ਰੇ ਵੀਰ। ਤਾਂ ਸਵੇਰੇ ਨਹਾ ਧੋ ਕਾ ਪਟਿਆਲੇ ਵਾਲੀ ਬੱਸ ਚੜ੍ਹ ਜੀ, ਉੱਥਾ ਆ ਜੀ ਫਿਰ, ਉੱਥਾ ਬਹਿ ਕਾ ਕਰਾਂਗੇ ਤੇਰੇ ਨਾਲ ਗੱਲਾਂ ਦੋ ਦੋ ਸਿੱਧੀਆਂ। ਔਰ ਇਸਕੇ ਗੈਲ ਅਕਾਲੀ ਦਲ ਦਾ ਜਿਹੜਾ ਬੁਲਾਰਾ ਯੋ ਐਡਵੋਕੇਟ ਅਰਸ਼ਦੀਪ ਕਲੇਰ, ਯੋ ਕਹਿ ਰਿਹਾ ਕਹਾ ਵੀ ਯੋ ਸਿਆਸਤ ਤੇ ਪ੍ਰੇਰਿਤ ਮਾਮਲਾ, ਸਰਕਾਰ ਪਤਾ ਨਹੀਂ ਇਸਕੇ ਵਿੱਚ ਮੈਂ ਕਿਆ ਸਾਬਤ ਕਰਨੇ ਨੂੰ ਫਿਰ ਰਹੀ। ਔਰ ਇਸ ਤੇ ਪਹਿਲਾਂ ਕਹਾ ਵੀ ਜਦ ਸਿੱਟ ਨੇ ਉਹਨਾਂ ਨੂੰ ਪਿਛਲੇ ਮਹੀਨੇ ਨੋਟਿਸ ਭੇਜਿਆ ਦਾ ਔਰ ਮਜੀਠੀਆ ਨੂੰ ਇਸ ਮਾਮਲੇ ਵਿੱਚ ਪੰਜਾਬ ਹਰਿਆਣਾ ਹਾਈ ਕੋਰਟ ਤੱਕ ਪਹੁੰਚ ਕਰੀ ਥੀ ਔਰ ਉਸਕੀ ਦਲੀਲ ਫਿਰ ਉਸਨੂੰ ਬਾਰ-ਬਾਰ ਸੰਮਣ ਭੇਜ ਗਾ ਕਹੇ ਪਰੇਸ਼ਾਨ ਕਰ ਰਹੇ, ਕਹਾ ਜਾਣ ਜਾਣ ਬੰਦਾ ਭੇਜ ਦਿਆ ਵਾ ਸੰਮਣ ਲੈ ਘਰਾਂ ਲੱਗ ਜਾ ਉਨਕੇ ਬਦਨਾਮੀ ਹੋਵਾ ਵੀਰ, ਆਲੇ ਦੁਆਲੇ ਗੁਆਂਢੀ ਦੇਖਾਂ ਅਗਲੇ ਕੰਮ ਹੀ ਨਾ ਘਰਾਂ ਸੰਮਣ ਆਈ ਆ, ਪਤਾ ਨਹੀਂ ਕਿਆ ਚੱਕਰ ਹੈ। ਬੇਇੱਜ਼ਤੀ ਤਾਂ ਹੋਵਾ ਨਾ, ਮੈਂ ਪੁਲਿਸ ਵਾਲੇ ਤਾਂ ਉਹੀ ਖੜ ਜਾ ਕਿਸੇ ਘਰਾਂ ਬੇਇੱਜ਼ਤੀ ਹੋ ਜਾ। ਔਰ ਹਾਈ ਕੋਰਟ ਨੇ ਕਹਾ ਵੀ ਅਠਾਰਾਂ ਜੁਲਾਈ ਤੱਕ ਐਸ I T ਕੇ ਸਾਹਮਣੇ ਪੇਸ਼ ਹੋਣ ਵਾਸਤੇ ਰਾਤ ਦੇਈ। ਔਰ ਇਸਕੇ ਨਾਲ ਪਿਛਲੀ ਸੁਣਵਾਈ ਵਾ ਕਹਾ ਵੀ ਸਿੱਟ ਨੇ ਸੰਮਣ ਵਾਪਸ ਲੈ ਲੈਂ। ਔਰ ਯੋ ਇਹ ਖਾ ਸਮਝਵਾ ਨਹੀਂ ਆ ਰਹੀ, ਕਹਾ ਵੀ ਪੁਲਿਸ ਵਾਲੇ ਮਜੀਠੀਏ ਖਿਲਾਫ ਮਤਲਬ ਯੋ ਕੇਸ ਤਿੰਨ ਸਾਲ ਪਹਿਲਾਂ ਵੀਹ ਦਸੰਬਰ ਦੋ ਹਜ਼ਾਰ ਇੱਕੀ ਨੂੰ ਕਾਂਗਰਸ ਸਰਕਾਰ ਨੇ ਦਰਜ ਕਰਿਆ ਤਾਂ ਇਸ ਤੋਂ ਬਾਅਦ ਕਹਾ ਵੀ ਜੇਲ੍ਹ ਵੀ ਜਾਣਾ ਪਿਆ ਔਰ ਪੰਜ ਮਹੀਨੇ ਜੇਲ੍ਹ ਮੇ ਰਹਿਣ ਤੇ ਬਾਅਦ ਮਜੀਠੀਆ ਦਸ ਅਗਸਤ ਨੂੰ ਜ਼ਮਾਨਤ ਲੈ ਕੇ ਆ ਗਿਆ ਦਾ ਬਾਹਰ। ਆ ਮਜੀਠੀਆ ਨੇ ਦੋਸ਼ ਲਾਇਆ ਬਈ ਜਿਸ ਕੇਸ ਕੇ ਵਿੱਚ ਮੈਂ ਬਾਅਦ ਜੇਲ੍ਹ ਮਾ ਥਾ उसके ਵਿੱਚ ਹਾਲੇ ਤੱਕ ਕੋਈ ਚਾਰਜ ਸ਼ੀਟ ਨਹੀਂ ਦਾਖਲ ਹੋਈ और इसके गैल गैल इस मामले के ऊपर कोई कहा भी वसूली भी नहीं हुई, ये इतना कितना हो गया। चलो खैर अब देखो इसके ਵਿੱਚ ਮੈਂ क्या बन खावेगा बाहर है। और इसके गैल गैल महंगाई की मार पै गई, टमाटर नब्बे रुपये किलो हो गया ਵੀਰ। ਲੋਕ ਦੁਕਾਨਾਂ ਤੇ ਟਮਾਟਰ ਕੈਚਅਪ ਲਾ ਕੇ ਬੋਤਲਾਂ ਲੱਭਣ ਵੀ ਟਮਾਟਰ ਕੈਚਅਪ ਲਿਆਓ ਬੋਤਲਾਂ, ਟਮਾਟਰ ਤੋਂ ਮਹਿੰਗਾ ਬੜਾ ਹੋ ਗਿਆ ਵੀਰ। ਜੂਨ ਮਹੀਨੇ में गर्मी ਵੱਧ ਗਈ ਔਰ ਗੈਲ ਗੈਲ ਮਹਿੰਗਾਈ ਵੱਧ ਗਈ। ਕਈ ਸਬਜ਼ੀਆਂ ਯੋ ਕਹਿ ਲੋ ਇਤਨੀਆਂ ਜ਼ਿਆਦਾ ਮਹਿੰਗੀਆਂ ਹੋ ਗਈਆਂ ਵੀਰ, ਆਮ ਬੰਦਾ ਤੋਂ ਕਹਿ ਲੋ ਵੀਰ ਸਬਜ਼ੀ ਨਹੀਂ ਖਾ ਸਕਦਾ ਵੀਰ। ਮੌਸਮ ਕਰਕੇ ਯੋ ਪਾਣੀ ਯੋ ਭਰ ਗਿਆ, ਯੋ ਕਈ ਜਗ੍ਹਾ ਮੀਂਹ ਪੈ ਗਿਆ, ਆਵਾਜਾਈ ਠੱਪ ਹੋ ਗਈ। ਯੋ ਕਹਿ ਲੋ ਕਿ ਕਿਤੇ ਨਾ ਕਿਤੇ ਕੋਈ ਨਾ ਕੋਈ ਘੱਲੂਘਾਰਾ ਹੋ ਹੀ ਰਹਾ, ਕੋਈ ਨਾ ਕੋਈ ਚੱਪਰ ਪਿਆ ਰਹਾ, ਇਸ ਕਰਕੇ ਯੋ ਹੈ ਸਬਜ਼ੀ ਦਾ ਰੇਟ ਗਿਆ ਵੱਧ। ਜੋ ਦਿੱਲੀ ਕੇ ਵਿੱਚ ਮਾ ਥੋਕ ਮੰਡੀ ਦੇ ਵਿੱਚ ਆਜ਼ਾਦਪੁਰ ਮੰਡੀ, ਗਾਜੀਪੁਰ ਮੰਡੀ, ਓਖਲਾ ਮੰਡੀ, ਟਮਾਟਰ ਦੀਆਂ ਕੀਮਤਾਂ ਦਾ ਭਾਰੀ ਵਾਧਾ ਹੋ ਗਿਆ। ਕੁਝ ਦਿਨ ਕਾ ਰਿਟੇਲ ਕੇ ਵਿੱਚ ਮਾ ਬਾਜ਼ਾਰ में ਟਮਾਟਰ ਅਠਾਈ ਰੁਪਏ ਕਿਲੋ ਵਿਕ ਰਿਹਾ।
ਇਹ ਵਹੀ ਟਮਾਟਰ ਕਾ ਹੈ ਭਾਈ ਨੱਬੇ ਰੁਪਏ ਕਿਲੋ ਹੋ ਗਿਆ। ਦੱਸੋ ਇਹ ਕਿਆ ਕरेंगे ਟਮਾਟਰ ਦੀ ਬਿਨਾਂ ਸਬਜ਼ੀ ਬਣ ਜਾਏਗੀ। ਭਾਰੀ ਬਾਰਿਸ਼ ਹੋ ਰਹੀ ਕਰਨਾਟਕ, ਹਿਮਾਚਲ, ਮਹਾਰਾਸ਼ਟਰ ਕੇ ਵਿੱਚ ਟਮਾਟਰ ਜਿੱਥਾ ਜ਼ਿਆਦਾ ਉਗਾ, ਟਰੱਕਾਂ ਦੇ ਵਿੱਚ ਮਾੜਾ ਅਸਰ ਪੈ ਰਿਹਾ। ਜੋ ਟਰੱਕ ਜਾਣ ਵਾਲੇ ਜਿਹੜੇ ਉੱਥਾ ਮਾੜਾ ਅਸਰ ਪੈ ਰਿਹਾ। ਇਸ ਕਰਕੇ ਵੀ ਕਹਿ ਲਓ ਵੀ ਬਾਰਿਸ਼ ਕਰ ਕਰ ਸੜਕਾਂ ਬੰਦ ਹੋ ਗਈਆਂ, इसका असर टमाटर की कीमतां पै गया। इसका टमाटर का भाਅ ਸੱਠ ਤੇ ਸੱਤਰ ਪਹੁੰਚ ਗਿਆ ਵੀਰ। और पिछले हफ्ते लगातार ਪੈ ਰਹੀ ਬਾਰਿਸ਼ ਦਾ ਟਮਾਟਰ की फसल खराब हो गई, फिर टमाटर के गल यो कह लो ਵੀਰ ਚੰਡੀਗੜ੍ਹ ਮਾ ਇਲਾਕੇ ਮਾ ਛੱਬੀ ਕੀ ਮਾਰਕੀਟ ਦੇ ਵਿੱਚ ਮਾ ਟਮਾਟਰ ਯੋਗਾ ਵੀ ਬੜਾ ਭਾਅ ਜਿਹੜਾ ਛੱਬੀ ਕੀ ਮੰਡੀ ਮਾ ਯੋਗਾ ਵੀ ਟਮਾਟਰ ਦਾ ਭਾਅ ਵੱਧ ਗਿਆ। ਉੱਥਾ ਮੁਰਾਦਾਬਾਦ ਦੇ ਵਿੱਚ ਮਾ ਟਮਾਟਰ ਦੀਆਂ ਕੀਮਤਾਂ ਔਰ ਉਹਦਾ ਟਮਾਟਰ ਪਹਿਲਾਂ ਚਾਲੀ ਰੁਪਏ ਕਿਲੋ ਦਾ, ਇਹ ਸੱਤਰ ਰੁਪਏ ਅੱਸੀ ਰੁਪਏ ਮਿਲ ਰਿਹਾ। ਗਾਜ਼ੀਪੁਰ ਦੇ ਵਿੱਚ ਮਾ ਟਮਾਟਰ ਉੱਥਾ ਮਹਿੰਗਾ ਹੋ ਗਿਆ, ਅੱਸੀ ਰੁਪਏ ਕਿਲੋ ਵਿਕ ਰਿਹਾ ਟੋਕਰੀ। ਉਹ ਖਾ ਲਿਓ ਟਮਾਟਰ ਵੀਰ, ਬਾਤਾਂ ਮਾਰ ਰਹੇ ਹਮ ਕਹਾ ਟਮਾਟਰ ਖਾਣਾ। ਔਰ ਉਧਰ ਯੋਗਾ ਕਰ ਜਿਹੜੀ ਅਰਚਨਾ ਮਕਵਾਨਾ, ਇਹ ਉਹ ਪੁਲਿਸ ਜਾਂਚ ਕੇ ਵਿੱਚੋਂ ਸ਼ਾਮਲ ਹੋ ਗਈ, ਦਰਜ ਕਰਾਏ ਬਿਆਨ ਇਸ ਨੇ। ਉਹ ਜਿਹੜੀ ਉੱਥਾ ਜੋ ਉੱਪਰ ਨੂੰ ਲੱਤਾਂ ਜਿਹੀਆਂ ਕਰਕੇ ਯੋਗਾ ਕਰ ਰਹੀ ਸੀ, ਉਹ ਸਿਰ ਜਾ ਤਲੇ ਰੱਖਾ ਗੁਰਦੁਆਰਾ ਸਾਹਿਬ ਕੇ ਉਸਕੀ ਹਦੂਦ ਕੇ ਵਿੱਚ, ਇਹ ਕੁੜੀ ਨੇ ਮਾਫੀ ਵੀ ਮੰਗ ਲਈ, ਪਰ ਯੋਗਾ ਗਰਲ ਅਰਚਨਾ ਮਕਵਾਨਾ ਯੋ ਭੱਦਾ ਨਜ਼ਰ ਆ ਰਿਹਾ। ਇਹ ਸਾਰਾ ਕੁਝ ਹਰਿਮੰਦਰ ਸਾਹਿਬ ਕੇ ਵਿੱਚੋਂ ਯੋਗਾ ਕਰਨੇ ਵਾਲੀ ਕੁੜੀ ਉਹ ਪੁਲਿਸ ਕੀ ਜਾਂਚ में शामिल। अर्चना ने पुलिस को अपने बयान दर्ज कराए और एस जी पी सी उसके खिलाफ धार्मिक भावना की ठेस पहुंचाने की शिकायत दर्ज कराई। और दसवें अंतर्राष्ट्रीय योगा दिवस पर अर्चना ने क्या कराया, ਅੰਮ੍ਰਿਤਸਰ ਕੇ ਵਿੱਚੋਂ ਸ੍ਰੀ ਦਰਬਾਰ ਸਾਹਿਬ ਕੇ ਵਿੱਚੋਂ ਯੋਗਾ ਕਰਨਾ ਸ਼ੁਰੂ ਕਰ ਦਿਆ। ਔਰ ਇੱਕੀ ਜੂਨ ਨੂੰ ਅਵਾਰਡ ਲੈਣ ਵਾਸਤੇ ਦਿੱਲੀ ਪਹੁੰਚੀ। ਇਸਕੇ ਗੈਲ ਅੰਮ੍ਰਿਤਸਰ ਮੱਥਾ ਟੇਕਣ ਆਈ ਅਰਚਨਾ ਯੋਗਾ ਗਰਲ ਔਰ ਵੱਖ ਵੱਖ ਯੋਗਾ ਕਰਾ। ਔਰ ਅਰਚਨਾ ਨੇ ਇੰਸਟਾਗ੍ਰਾਮ ਇਹ ਅੰਮ੍ਰਿਤਸਰ ਕੇ ਵਿੱਚ ਦਰਬਾਰ ਸਾਹਿਬ ਕੇ ਵਿੱਚ ਯਾਤਰਾ ਕੇ ਵਿੱਚ ਆਯੋਗ ਹੈ ਵੀ ਉੱਥਾ ਆਸਣ ਲਗਾ ਇੱਕ ਫੋਟੋ ਪਾਈ, ਫੋਟੋ ਵਾਇਰਲ ਹੋ ਗਈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਅਰਚਨਾ ਖਿਲਾਫ ਇਹ ਸ਼ਿਕਾਇਤ ਕਰਾਤੀ ਥਾਣੇ ਮਾ ਔਰ ਸਿੱਖ ਭਾਵਨਾ ਨੂੰ ਠੇਸ ਪਹੁੰਚਾਇਆ ਔਰ ਇਸਕੇ ਉੱਪਰ ਮਾ ਦੋਸ਼ ਲੱਗੇ। ਔਰ ਇਹ ਕਹਿ ਲਓ ਵੀ ਇਸਕੇ ਵਿੱਚ ਮਾ ਕਮੇਟੀ ਨੇ ਤਿੰਨ ਮੁਲਾਜ਼ਮਾਂ ਨੂੰ ਲਾਪਰਵਾਹੀ ਕਰਕੇ ਵਿਹਲੇ ਘਰਾਂ ਭੇਜਤਿਆ ਔਰ ਪੰਜ ਹਜ਼ਾਰ ਰੁਪਏ ਦਾ ਜੁਰਮਾਨਾ ਵੀ ਲਾਇਆ। ਪੰਜ ਪੰਜ ਹਜ਼ਾਰ ਥਮ ਜੁਰਮਾਨਾ ਵੀ ਦੋ। ਉੱਥਾ ਥਾਨਾ ਯੋ ਕੁੜੀ ਨੂੰ ਇਸ ਤਰ੍ਹਾਂ ਕਰਨ ਕਿਉਂ ਦਿਆ ਥਾਨਾ, ਇਹ ਚੱਕਰ ਪੈ ਗਿਆ ਵੀਰ। और इसके गैल गैल ਵੀਰ ਸੰਭੂ ਹਾਈ ਯੋ ਕਾ ਹਾਈ ਕੋਰਟ ਨੇ ਸੰਭੂ ਬੈਰੀਅਰ ਚੱਕਣੇ ਦਾ ਆਰਡਰ ਦਿੱਤਾ ਕਹਾ ਵੀ ਇਹ ਖੋਲੋ ਬੈਰੀਅਰ, ਥਾਨਾ ਕਿਆ ਚੱਕਰ ਪਾਇਆ ਯੋ। ਹਾਈ ਕੋਰਟ ਨੇ ਬੜਾ ਹੁਕਮ ਦੇ ਦਿੱਤਾ, ਇੱਕ ਹਫ਼ਤੇ ਕੇ ਵਿੱਚ ਸੰਭੂ ਬੈਰੀਅਰ ਖੋਲਣੇ ਕੀ ਚੇਤਾਵਨੀ ਦਿੱਤੀ। ਪੰਜਾਬ ਹਰਿਆਣਾ ਹਾਈ ਕੋਰਟ ਨੇ ਸੰਭੂ ਬਾਰਡਰ ਇੱਕ ਹਫ਼ਤੇ ਵਿੱਚੋਂ ਖੋਲ੍ਹੇ ਜਾਣ ਦਾ ਹੁਕਮ ਦਿੱਤੇ ਔਰ ਹਾਈ ਕੋਰਟ ਨੇ ਹੁਕਮ ਹਰਿਆਣਾ ਸਰਕਾਰ ਨੂੰ ਦਿੱਤਾ। ਇਸ ਸੰਬੰਧ ਵਿੱਚ ਮੈਂ ਕੋਰਟ ਨੇ ਪਟੀਸ਼ਨ ਦਾਇਰ ਕਰੀ ਸੀ ਔਰ ਹਾਈ ਕੋਰਟ ਨੇ ਹਰਿਆਣਾ ਸਰਕਾਰ ਨੂੰ ਕਿਹਾ ਵੀ ਇੱਕ ਹਫ਼ਤੇ ਕੇ ਅੰਦਰ ਅੰਦਰ ਨਾ ਇਹ ਜਿਹੜਾ ਥਾਨਾ ਉੱਥਾ ਬਣਾਇਆ, ਕੰਧਾਂ ਕੁੰਧਾਂ ਕਰਾਈਆਂ, ਬੜੇ ਬੜੇ ਬੈਰੀਕੇਡਰ ਲਾਏ, ਇਹ ਸਭ ਕਾ ਕਲੀਅਰ ਕਰ ਦਿਓ, ਸਾਫ਼ ਕਰ ਦਿਓ। ਸ਼ੰਭੂ ਸਰਹੰਦ ਸ਼ਾਂਤੀਪੂਰਨ ਇਸ ਨੂੰ ਕਾ ਕਲੀਅਰ ਕਰ ਦਿਓ ਔਰ ਕਿਸਾਨਾਂ ਨੇ ਕੇਂਦਰ ਸਰਕਾਰ ਦੀ ਮੰਗਾਂ ਦਿੱਲੀ ਜਾਣ ਕੀ ਇਹਨਾਂ ਨੂੰ ਇਜਾਜ਼ਤ ਦਿਓ। ਜਾਣਦੇ ਦਿੱਲੀ ਕਾ ਥੰਮ ਪੂਰਾ ਰੋਕ ਕਾ ਖੜੇ ਇਹਨਾਂ ਨੂੰ।
ਸਰਕਾਰ ਕੀ ਉਹ ਕਹਾ ਵੀ ਹਰਿਆਣਾ ਸਰਕਾਰ ਨੇ ਕਿਹਾ ਵੀ ਜੇ ਮਤਲਬ ਸ਼ੰਭੂ ਸਰਹੱਦ ਬੈਰੀਅਰ ਚੱਕ ਤੇ ਮੰਨੈ ਔਰ ਕਿਸਾਨ ਅੰਬਾਲੇ ਮੇਂ ਦਾਖਲ ਹੋ ਜਾਏਂਗੇ ਔਰ ਐਸ ਪੀ ਦਫ਼ਤਰ ਦਾ ਘਿਰਾਓ ਕਰੇਂਗੇ। ਇਸ ਕਰਕੇ ਹਾਈ ਕੋਰਟ ਨੇ ਕਿਹਾ ਵੀ ਵਰਦੀ ਵਾਲੇ ਲੋਕਾਂ ਨੂੰ ਘਬਰਾਉਣਾ ਨਹੀਂ ਚਾਹੀਦਾ, ਲੋਕਤੰਤਰ ਕੇ ਵਿੱਚ ਮੈਂ ਕਿਸਾਨਾਂ ਨੂੰ ਹਰਿਆਣੇ ਦੇ ਵਿੱਚ ਦਾਖਲ ਹੋਣਾ ਜਾਂ ਘੇਰਨਾ ਜਾਂ ਰੋਕਿਆ ਨਹੀਂ ਜਾ ਸਕਦਾ। ਔਰ ਸ਼ੰਭੂ ਸਰਹੱਦ ਪਿਛਲੇ ਪੰਜ ਮਹੀਨੇ ਤੋਂ ਬੰਦ, ਔਰ ਜੋ ਕਹਿ ਲਓ ਵੀ ਕਿਸਾਨ ਲੋਕ ਸਭਾ ਚੋਣਾਂ ਦੇ ਪਹਿਲਾਂ ਦਿੱਲੀ ਵਿੱਚ ਮੈਂ ਜਾਣਾ ਚਾਹ ਰਹੇ ਤੇ ਔਰ ਪੰਜਾਬ ਦੇ ਵਿੱਚ ਮੈਂ ਇਹਨਾਂ ਨੂੰ ਰੋਕ ਤਿਆ। ਹਰਿਆਣਾ ਪੁਲਿਸ ਨੇ ਕਿਹਾ ਵੀ ਸੱਤ ਲੇਅਰ ਬੈਰੀਕੇਡਿੰਗ ਕਰਤੀ ਥਾ, ਸ਼ੰਭੂ ਬੈਰੀਅਰ ਬੰਦ ਕਰਤਿਆ ਵੀਰ। ਹਰਿਆਣਾ ਔਰ ਪੰਜਾਬ ਦਾ ਕਨੈਕਸ਼ਨ ਗਿਆ ਕੱਟ, ਟੁੱਟ ਗਿਆ ਕਨੈਕਸ਼ਨ ਵੀਰ। ਅੰਬਾਲੇ ਕੇ ਵਪਾਰੀਆਂ ਨੇ ਵੀ ਸ਼ੰਭੂ ਬੈਰੀਅਰ ਖੋਲ੍ਹਣ ਦੀ ਮੰਗ ਕਰੀ, ਦੁਕਾਨਾਂ ਕਾ ਬੰਦ, ਗੁੱਸਾ ਕੱਢਿਆ ਭਾਈ ਤਾਂ ਬੰਦ ਕਰਨ ਦੇ ਕੰਮ ਹੈ ਨਹੀਂ ਪਹਿਲੇ ਵੀਰ। ਔਰ ਹਰਿਆਣਾ ਸਰਕਾਰ ਕੇ ਵਕੀਲ ਦੀਪਕ ਸੱਭਰਵਾਲ ਕਹਿ ਰਿਹਾ ਵੀ ਇਹ ਸੜਕ ਦਸ ਫਰਵਰੀ ਦੋ ਹਜ਼ਾਰ ਚੌਵੀ ਬੰਦ ਹੋਈ ਔਰ ਹਾਈ ਕੋਰਟ ਨੂੰ ਦੱਸਿਆ ਵੀ ਬੈਰੀਕੇਡਰ ਸਿਰਫ ਕਾਨੂੰਨ ਵਿਵਸਥਾ ਬਣਾਈ ਰੱਖਣ ਵਾਸਤੇ ਕਰਿਆ। ਕਿਸਾਨ ਪੰਜਾਬ ਵਾਲੇ ਪਾਸੇ ਬੈਠਿਆ ਔਰ ਇਸਕੀ ਗਿਣਤੀ ਰਾਤੋਂ ਰਾਤ ਚਾਰ ਸੌ ਕੇ ਕਰੀਬ। ਔਰ ਪੰਜਾਬ ਸਰਕਾਰ ਨੇ ਯੋ ਕਹਾ ਵੀ ਕਿਸਾਨਾਂ ਨੂੰ ਪੱਕੀ ਥਾਂ ਤੇ ਬਿਠਾਵੇ ਔਰ ਤੁਰੰਤ ਬੈਰੀਕੇਡਰ ਚੱਕੂਗਾ ਆਈਓ ਸਾਰੇ। ਔਰ ਹਾਈ ਕੋਰਟ ਸਰਕਾਰ ਨੂੰ ਇੱਕ ਹਫ਼ਤੇ ਦਾ ਟਾਈਮ ਦੇ ਵੀ ਬੈਰੀਕੇਡਰ ਚੱਕ ਆ, ਇਹਨਾਂ ਨੂੰ ਰੱਖੋ ਪਾਸਾ, ਇਸ ਤਰ੍ਹਾਂ ਨੀ ਚੱਲਣਾ ਜੋ ਕੰਮ ਜਿਹੜਾ ਥੰਮ ਕਰ ਰਹੇ। ਔਰ ਇਸੀ ਕਰਕੇ ਵੀਰ ਕਹਿ ਲਓ ਵੀ ਉਹ ਉੱਥਾ ਯੋ ਸ਼ੁਭਕਰਨ ਕੀ ਮੌਤ ਨੂੰ ਪੁਲਿਸ ਕਮਿਸ਼ਨਰ ਝੱਜਰ ਸਤੀਸ਼ ਬਾਲਟਨ ਕੀ ਅਗਵਾਈ ਮਾ ਐਸ I T ਕੀ ਗਠਨ ਕੀ ਗੱਲ ਵੀ ਕਰਦੀ ਬਣਾਓ। ਆ ਦੇਖੋ ਇਹ ਚੱਕਰ ਹੋਇਆ ਗਿਆ ਤਾਂ ਮੇਨ। ਔਰ ਉਧਰ ਪੰਦਰਾਂ ਜੁਲਾਈ ਨੂੰ ਇਹ ਕਹਿ ਰਿਹਾ ਭਗਵੰਤ ਮਾਨ ਕਹਾ ਵੀ ਤਬਾਦਲੇ ਕਰਨੇ ਮੰਨ ਹੈ ਉਹ ਅਫਸਰ ਉਫਸਰ ਇੱਧਰ ਉੱਧਰ ਲਾਣੇ ਚੱਕਾ ਮੰਨ। ਪੰਜਾਬ ਦੇ ਵਿੱਚ ਮਾ ਸਰਕਾਰੀ ਵਿਭਾਗਾਂ ਮਾ ਤੈਨਾਤ ਜਿਹੜੇ ਜੋ ਮੁਲਾਜ਼ਮ ਇਨਕੇ ਤਬਾਦਲੇ ਕਰਨੇ ਪੰਦਰਾਂ ਜੁਲਾਈ ਤੇ ਪੰਦਰਾਂ ਅਗਸਤ ਕੇ ਵਿੱਚ। ਔਰ ਬਹੁਤ ਸਾਰੇ ਵਿਭਾਗ ਇਹਨਾਂ ਕੇ ਤਬਾਦਲੇ ਨਹੀਂ ਹੋਣੇ, ਕਿਸੇ ਵਿਭਾਗ में इसके बाद कोई तबादला नहीं होना। ਪੰਜਾਬ ਸਰਕਾਰ ਨੇ ਯੋ ਕਹਿ ਲਓ ਵੀ ਪ੍ਰੋਮੋਸ਼ਨਲ ਵਿਭਾਗ ਸਾਰੇ ਮੁਖੀਆ ਨਿਰਦੇਸ਼ ਦੇ ਦੇਗਾ ਵੀ ਤਬਾਦਲੇ ਤੇਈ ਅਪ੍ਰੈਲ ਤੇ ਯੋ ਜਾਰੀ ਕਰਕੇ ਤਬਾਦਲਾ ਨੀਤੀ ਕੇ ਅਨੁਸਾਰ ਕਰੇ ਜਾਏਂਗੇ। ਔਰ ਯੋ ਫੈਸਲਾ ਲੈ ਲਿਆ ਯੋ ਦੇ ਲਓ ਵੀ ਪੁਲਿਸ ਵਾਲੇ ਹੋਰ ਸਾਰੇ ਚੱਕेंगे ਇੱਧਰ ਉੱਧਰ ਕਰਕੇ। ਆਮ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈਗਾ ਵੀ ਪੂਰੇ ਸਾਲ ਕੀ ਪ੍ਰਤੀਕਿਰਿਆ, ਇਸ ਤੋਂ ਬਾਅਦ ਪੂਰੀ ਪ੍ਰਤੀਕਿਰਿਆ ਹੋਵੇਗੀ, ਫਿਰ ਸਰਕਾਰੀ ਵਿਭਾਗਾਂ ਦੇ ਲੋਕਾਂ ਨੂੰ ਪ੍ਰਭਾਵਿਤ ਹੋਵੇਂਗੇ ਉਹ ਸਾਰੇ। ਕੰਮ ਤੋਂ ਭੈਣ ਨੂੰ ਕੰਮ ਤੋਂ ਰੁਕੇਗਾ ਵੀਰ, ਇਸੀ ਕਰਕੇ ਇਹ ਚੱਕਰ ਪੈ ਰਿਹਾ ਸਾਰਾ। ਔਰ ਕਹਿ ਰਹੇ ਕੋਈ ਬਾਤ ਨਹੀਂ ਕਹਾ। ਔਰ ਪੰਜਾਬ ਕੇ ਵਿੱਚ ਮੈਂ ਤਿੰਨ ਲੱਖ ਤੇ ਜ਼ਿਆਦਾ ਜੋ ਮੁਲਾਜ਼ਮ ਔਰ ਹੁਕਮਾਂ ਪਰ ਲਾਗੂ ਹੋਵੇਗਾ। ਸਰਕਾਰ ਨੇ ਸਪਸ਼ਟ ਕਹਿ ਦਿੱਤਾ ਵੀ ਮੁਲਾਜ਼ਮਾਂ ਨੂੰ ਕਿਸੇ ਪੱਧਰ ਤੇ ਕੋਈ ਦਿੱਕਤ ਨਹੀਂ ਆਵੇਗੀ। ਅਭੀ ਉਹ ਸਾਰਾ ਕੰਮ ਕਾਮਾ ਆਪਾਂ ਕਰ ਦੇਂਗੇ ਠੀਕ, ਸਮੱਸਿਆ ਆਉਣ ਨਹੀਂ ਦੇਣੀ ਆ ਕਿਸੇ ਨੇ। ਭਗਵੰਤ ਮਾਨ ਕਹਿ ਰਿਹਾ ਵੀਰ ਅਭੀ ਕੋਈ ਐਸੀ ਘਬਰਾਣੇ ਦੀ ਗੱਲ ਹੈ ਨਹੀਂ ਵੀਰ, ਆਪਾਂ ਚੱਕ ਦੇਂਗੇ ਫੱਟੇ। ਔਰ ਇਸਕੇ ਗੈਲ ਗੈਲ ਕਹਾ ਵੀ ਪੰਜਾਬ ਕੇ ਵਿੱਚ ਮੈਂ ਤੁਹਾਨੂੰ ਪਤਾ ਹੈ ਵੀਰ ਵਿਜੀਲੈਂਸ ਨੇ ਬੜਾ ਐਕਸ਼ਨ ਲਿਆ ਵੀਰ। ਪੀ ਐਨ ਡੀ ਟੀ ਟੀਮ ਨੇ ਚਾਰ ਬੰਦੇ ਰਿਸ਼ਵਤ ਲੈਂਦੇ ਚੱਕ ਲਏ ਵੀਰ, ਰਿਸ਼ਵਤ ਲੈ ਰਹੇ ਤੇ ਪੰਜਾਬ ਵਿਜੀਲੈਂਸ ਬਿਊਰੋ ਨੇ ਕਾਰਵਾਈ ਕਰੀ। ਪੰਜਾਬ ਹਰਿਆਣਾ ਦੀ ਸਾਂਝੀ ਪ੍ਰੀ ਕਨਪੈਕਸ਼ਨ ਔਰ ਪ੍ਰੀ ਨੈਟਲ ਡਾਇਗਨੋਈਜੇਸ਼ਨ ਟੈਕਨੀਸ਼ੀਅਨ ਟੀਮ ਨੇ ਚਾਰ ਬੰਦਿਆਂ ਨੂੰ ਸਟਰਿੰਗ ਕਰਿਆ, ਸੱਤਰ ਹਜ਼ਾਰ ਰੁਪਇਆ ਰਿਸ਼ਵਤ ਲੈ ਰਹੇ ਨੇ ਇਹ ਬੰਦੇ, ਚੱਕ ਲਏ ਫਿਰ ਪੁਲਿਸ ਵਾਲਿਆਂ ਨੇ। ਜੋ ਕਹਿ ਲਓ ਵੀਰ ਪ੍ਰਾਈਵੇਟ ਬੰਦਿਆਂ ਨਾਲ ਮਿਲ ਕੇ ਪੰਜਾਬ ਹਰਿਆਣਾ ਦੇ ਵੱਖ ਵੱਖ ਕਲੀਨਿਕ ਚਲਾ ਰਹੇ ਤੇ ਗੈਰ ਕਾਨੂੰਨੀ ਅਲਟਰਾਸਾਊਂਡ, ਲਿੰਗ ਨਾਲ ਆਧਾਰਿਤ ਟੈਸਟ, ਰਿਸ਼ਵਤ ਲੇਗਾ ਦੱਸਦੇ ਕਰਤੇ ਵੀ ਉਹ ਟੈਸਟ ਕਰਕੇ ਦੱਸ ਦੇ ਵੀ ਕਿਆ ਹੈ ਕਿਆ ਨਹੀਂ, ਜਾਣਕਾਰੀ ਦਈ ਵੇ ਚੱਕ ਲਏ ਪੁਲਿਸ ਵਾਲਿਆਂ ਵੀਰ, ਚੱਕ ਦੇ ਅੰਦਰ। ਚਲੋ ਖੈਰ, ਲਾਡਾ ਡਿਸਕਸ਼ਨ ਰੇਡੀਓ ਪ੍ਰੋਗਰਾਮ 'ਚ ਯੋ ਅੱਜ ਦੀਆਂ ਬੜੀਆਂ ਖਬਰਾਂ। ਆਲੂ ਇਸੀ ਟਾਈਮ ਥਾਰੇ ਕੋਲ ਹੋਰ ਖਬਰਾਂ ਸਾਂਝੀਆਂ ਕਰਾਂਗੇ। ਸਾਰੇ ਲਾਡੇ ਪੁਆਧੀ ਕੀ ਪਿਆਰ ਭਰੀ ਸਤਿ ਸ੍ਰੀ ਅਕਾਲ।